ਸਤਿ ਸ਼੍ਰੀ ਅਕਾਲ ਦੋਸਤੋ, ਜੇ ਤੁਸੀਂ ਜਾਂ ਤੁਹਾਡੇ ਘਰ ਵਿੱਚ ਕੋਈ ਵੀ ਪੈਨਸ਼ਨਰ ਹੈ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਹੀ ਅਹਿਮ ਹੈ। ਜਰਾ ਵੀ ਲਾਪਰਵਾਹੀ ਕੀਤੀ ਤਾਂ ਪੈਨਸ਼ਨ ਰੁਕ ਸਕਦੀ ਹੈ। ਸਰਕਾਰ ਵੱਲੋਂ ਸਾਰੇ ਪੈਨਸ਼ਨਰਾਂ ਲਈ ਇੱਕ ਵੱਡਾ ਹੁਕਮ ਜਾਰੀ ਕੀਤਾ ਗਿਆ ਹੈ। ਇਕੱਤੀ ਦਸੰਬਰ ਤੱਕ e-KYC ਕਰਵਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਜੇ ਕਿਸੇ ਪੈਨਸ਼ਨਰ ਨੇ ਸਮੇਂ ਸਿਰ ਆਪਣੀ e-KYC ਪੂਰੀ ਨਾ ਕਰਵਾਈ ਤਾਂ ਉਸ ਦੀ ਮਹੀਨਾਵਾਰ ਪੈਨਸ਼ਨ ਅਸਥਾਈ ਤੌਰ 'ਤੇ ਰੋਕੀ ਜਾ ਸਕਦੀ ਹੈ। KYC ਕੀ ਹੈ, ਆਓ ਜਾਣਦੇ ਹਾਂ। KYC ਦਾ ਮਤਲਬ ਆਪਣੀ ਪਹਿਚਾਣ ਨੂੰ ਆਧਾਰ ਕਾਰਡ ਰਾਹੀਂ ਡਿਜੀਟਲ ਤਰੀਕੇ ਨਾਲ ਤਸਦੀਕ ਕਰਵਾਉਣਾ, ਤਾਂ ਜੋ ਪੈਨਸ਼ਨ ਸਹੀ ਵਿਅਕਤੀ ਤੱਕ ਪਹੁੰਚੇ। e-KYC ਕਿਵੇਂ ਕਰਵਾਈ ਜਾ ਸਕਦੀ ਹੈ? ਪੈਨਸ਼ਨਰ ਆਪਣੀ e-KYC ਇਹਨਾਂ ਤਰੀਕਿਆਂ ਨਾਲ ਕਰਵਾ ਸਕਦੇ ਹਨ: ਨਜ਼ਦੀਕੀ ਸੇਵਾ ਕੇਂਦਰ 'ਤੇ ਜਾ ਕੇ, ਸੰਬੰਧਿਤ ਬੈਂਕ ਸ਼ਾਖਾ ਵਿੱਚ ਜਾਂ ਸਰਕਾਰ ਵੱਲੋਂ ਦਿੱਤੇ ਗਏ ਔਨਲਾਈਨ ਪੋਰਟਲ ਰਾਹੀਂ। ਆਧਾਰ ਕਾਰਡ ਅਤੇ ਮੋਬਾਈਲ ਨੰਬਰ ਨਾਲ O T P ਦੇ ਜ਼ਰੀਏ ਇਹ ਪ੍ਰਕਿਰਿਆ ਪੂਰੀ ਕੀਤੀ ਜਾਂਦੀ ਹੈ। ਕਿਸ ਲਈ ਜ਼ਰੂਰੀ ਹੈ? ਚਾਹੇ ਤੁਸੀਂ ਬਜ਼ੁਰਗ ਪੈਨਸ਼ਨ, ਵਿਧਵਾ ਪੈਨਸ਼ਨ, ਅਪਾਹਜ ਪੈਨਸ਼ਨ ਜਾਂ ਕਿਸੇ ਹੋਰ ਸਰਕਾਰੀ ਪੈਨਸ਼ਨ ਦੇ ਲਾਭਪਾਤਰੀ ਹੋ, ਸਭ ਲਈ e-KYC ਕਰਵਾਉਣਾ ਲਾਜ਼ਮੀ ਹੈ। ਅਹਿਮ ਅਪੀਲ: ਅਸੀਂ ਸਾਰੇ ਪੈਨਸ਼ਨਰਾਂ ਨੂੰ ਅਪੀਲ ਕਰਦੇ ਹਾਂ ਕਿ ਇਕੱਤੀ ਦਸੰਬਰ ਤੋਂ ਪਹਿਲਾਂ ਆਪਣੀ e-KYC ਪੂਰੀ ਜ਼ਰੂਰ ਪੂਰੀ ਕਰਵਾਓ, ਤਾਂ ਜੋ ਤੁਹਾਡੀ ਪੈਨਸ਼ਨ ਬਿਨਾਂ ਰੁਕਾਵਟ ਦੇ ਜਾਰੀ ਰਹੇ। ਇਹ ਖਬਰ ਆਪਣੇ ਦੋਸਤਾਂ, ਰਿਸ਼ਤੇਦਾਰਾਂ ਅਤੇ ਬਜ਼ੁਰਗਾਂ ਨਾਲ ਜ਼ਰੂਰ ਸਾਂਝੀ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।